ਇਸ ਦੁਨੀਆ ਵਿੱਚ ਚੰਗੇ ਲੋਕ ਵੀ ਹੈਗੇ ਨੇ।
ਕਿੱਡੀ ਸਿਆਣੀ ਹੈ ਤੂੰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਣਾ ਰਣਵੀਰ ਜੀ ਬਾਰੇ। ਜੀ ਹਾਂ ਦੋਸਤੋ, ਰਾਣਾ ਰਣਵੀਰ ਜੀ ਪੰਜਾਬੀ ਕਾਮੇਡੀਅਨ ਐਕਟਰ ਹੋਣ ਦੇ ਨਾਲ ਨਾਲ ਉੱਘੇ ਲੇਖਕ ਵੀ ਹਨ। ਉਹਨਾਂ ਨੇ ਜ਼ਿਆਦਾਤਰ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਦੋਸਤੋ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਨਾਲ ਲੱਗੀ ਘੰਟੀ ਦਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਰਾਣਾ ਰਣਵੀਰ ਜੀ ਦਾ ਜਨਮ 31 ਦਸੰਬਰ 1969 ਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਧੂਰੀ ਦੇ ਵਿੱਚ ਹੋਇਆ ਸੀ। ਦੋਸਤੋ, ਜੇਕਰ ਉਹਨਾਂ ਦੇ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਦੇਸ਼ ਭਗਤ ਕਾਲਜ ਧੂਰੀ ਤੋਂ ਬੈਚਲਰ ਦੀ ਡਿਗਰੀ ਪ੍ਰਾਪਤ ਕੀਤੀ ਤੇ ਇਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਤੇ ਟੈਲੀਵਿਜ਼ਨ ਦੇ ਵਿੱਚ ਪੋਸਟ ਗ੍ਰੈਜੂਏਟ ਦੀ ਡਿਗਰੀ ਹਾਸਲ ਕੀਤੀ। ਦੋਸਤੋ, ਉਹਨਾਂ ਦਾ ਵਿਆਹ ਦਵਿੰਦਰ ਕੌਰ ਨਾਲ ਹੋ ਚੁੱਕਿਆ ਹੈ ਤੇ ਉਹਨਾਂ ਦੇ ਦੋ ਬੱਚੇ ਹਨ, ਜਿਨ੍ਹਾਂ ਵਿੱਚੋਂ ਇੱਕ ਉਹਨਾਂ ਦਾ ਬੇਟਾ ਹੈ ਤੇ ਇੱਕ ਉਹਨਾਂ ਦੀ ਬੇਟੀ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਦੀ ਲੰਬਾਈ ਬਹੁਤ ਜ਼ਿਆਦਾ ਘੱਟ ਹੈ। ਉਹਨਾਂ ਦੀ ਲੰਬਾਈ ਤਕਰੀਬਨ 5 ਫੁੱਟ 1 ਇੰਚ ਹੈ। ਦੋਸਤੋ, ਜਦੋਂ ਉਹ 8ਵੀਂ ਜਮਾਤ ਦੇ ਵਿੱਚ ਪੜ੍ਹਦੇ ਹੁੰਦੇ ਸੀ, ਉਸ ਦੌਰਾਨ ਉਹਨਾਂ ਦਾ ਜਿੰਨਾ ਕੁ ਕੱਦ ਸੀ, ਉਸ ਤੋਂ ਬਾਅਦ ਉਹਨਾਂ ਦਾ ਕੱਦ ਨਹੀਂ ਵਧਿਆ, ਜਿਸ ਕਰਕੇ ਲੋਕਾਂ ਨੂੰ ਉਹਨਾਂ ਦਾ ਮਜ਼ਾਕ ਉਡਾਉਣ ਦਾ ਮੌਕਾ ਮਿਲ ਗਿਆ। ਉਹਨਾਂ ਨੂੰ ਉਹਨਾਂ ਦੇ ਸਕੂਲ ਟੀਚਰ, ਵਿਦਿਆਰਥੀ ਤੇ ਉਹਨਾਂ ਦੇ ਆਂਢੀ ਗੁਆਂਢੀ ਵੀ ਉਹਨਾਂ ਦੇ ਰੁਕੇ ਹੋਏ ਕੱਦ ਦੇ ਕਾਰਨ ਮਜ਼ਾਕ ਕਰਦੇ ਰਹਿੰਦੇ ਸੀ। ਉਹਨਾਂ ਨੂੰ ਸਕੂਲ ਦੇ ਮਾਸਟਰ ਬਚੀ ਕਹਿ ਕੇ ਬੁਲਾਉਣ ਲੱਗ ਪਏ ਸੀ ਤੇ ਜਦੋਂ ਉਹ ਸਕੂਲ ਦੇ ਵਿੱਚ ਪਾਣੀ ਪੀਣ ਲਈ ਟੂਟੀਆਂ ਦੇ ਕੋਲ ਜਾਂਦੇ ਹੁੰਦੇ ਸੀ ਤਾਂ ਉੱਥੇ ਵੀ ਵਿਦਿਆਰਥੀਆਂ ਦੁਆਰਾ ਉਹਨਾਂ ਦੀ ਘੱਟ ਹਾਈਟ ਦਾ ਮਜ਼ਾਕ ਬਣਾਇਆ ਜਾਂਦਾ ਸੀ, ਕਿਉਂਕਿ ਉਹ ਅੱਡੀਆਂ ਚੁੱਕ ਕੇ ਟੂਟੀਆਂ ਤੋਂ ਪਾਣੀ ਪੀਂਦੇ ਹੁੰਦੇ ਸੀ। ਦੋਸਤੋ, ਲੋਕਾਂ ਦੇ ਮਜ਼ਾਕ ਤੋਂ ਤੰਗ ਆ ਕੇ ਉਹ ਸੋਚਦੇ ਰਹਿੰਦੇ ਸੀ ਕਿ ਦੁਨੀਆ 'ਤੇ ਉਸੇ ਬੰਦੇ ਨੂੰ ਜੰਮਣਾ ਚਾਹੀਦਾ ਹੈ ਜਿਸ ਬੰਦੇ ਦਾ ਲੰਬਾ ਕੱਦ ਹੈ। ਦੋਸਤੋ, ਇਸ ਤੋਂ ਬਾਅਦ ਉਹ ਦੇਸ਼ ਭਗਤ ਕਾਲਜ ਦੇ ਵਿੱਚ ਪੜ੍ਹਨ ਲਈ ਗਏ। ਉੱਥੇ ਇੱਕ ਦਿਨ ਉਹ ਲਾਇਬ੍ਰੇਰੀ ਦੇ ਵਿੱਚ ਚਲੇ ਗਏ ਤਾਂ ਉਹਨਾਂ ਨੂੰ ਇੱਕ ਕਿਤਾਬ ਬਹੁਤ ਸੋਹਣੀ ਲੱਗੀ, ਜਿਸ ਦਾ ਨਾਂ ਸੀ ਪੂਰਨਮਾਸ਼ੀ। ਉਸ ਕਿਤਾਬ ਦੇ ਵਿੱਚੋਂ ਉਹਨਾਂ ਨੇ ਜਸਵੰਤ ਕੰਵਰ ਜੀ ਦਾ ਨਾਵਲ ਕਢਵਾ ਕੇ ਕਿਤਾਬ ਇਸ਼ੂ ਕਰਵਾ ਲਈ। ਉਹਨਾਂ ਨੇ ਇਸ ਨਾਵਲ ਨੂੰ 2-3 ਦਿਨਾਂ ਦੇ ਵਿੱਚ ਪੜ੍ਹ ਕੇ ਖਤਮ ਕਰ ਲਿਆ। ਉਹਨਾਂ ਨੂੰ ਇਹ ਨਾਵਲ ਬਹੁਤ ਚੰਗਾ ਲੱਗਿਆ। ਉਸ ਤੋਂ ਬਾਅਦ ਉਹਨਾਂ ਨੇ ਚਿੱਟਾ ਲਹੂ ਪੜ੍ਹਿਆ ਤੇ ਉਹ ਹੌਲੀ ਹੌਲੀ ਜਸਵੰਤ ਸਿੰਘ ਕੰਵਰ, ਨਾਨਕ ਸਿੰਘ ਤੇ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਨ ਲੱਗ ਪਏ। ਇਹਨਾਂ ਲੇਖਕਾਂ ਦੀਆਂ ਕਿਤਾਬਾਂ ਨੇ ਰਾਣਾ ਰਣਵੀਰ ਜੀ ਦੀ ਸ਼ਖਸੀਅਤ ਨੂੰ ਨਿਖਾਰ ਦਿੱਤਾ। ਉਹਨਾਂ ਦੀ ਬੋਲਣ ਸ਼ੈਲੀ ਦੇ ਵਿੱਚ ਨਵੇਂ-ਨਵੇਂ ਵਰਡ ਐਡ ਹੋ ਗਏ। ਇੱਕ ਦਿਨ ਉਹ ਲਾਇਬ੍ਰੇਰੀ ਦੇ ਵਿੱਚੋਂ ਬਾਹਰ ਨਿਕਲ ਰਹੇ ਸੀ ਤਾਂ ਉਹਨਾਂ ਨੇ ਨੋਟਿਸ ਬੋਰਡ 'ਤੇ ਪੜ੍ਹਿਆ ਕਿ ਜੇ ਕੋਈ ਯੂਥ ਫੈਸਟੀਵਲ ਦੇ ਵਿੱਚ ਭਾਗ ਲੈਣਾ ਚਾਹੁੰਦਾ ਹੈ ਤਾਂ ਆਡੀਸ਼ਨ ਦੇਣ ਦੇ ਲਈ ਸੰਪਰਕ ਕਰੋ। ਤਾਂ ਰਾਣਾ ਰਣਵੀਰ ਵੀ ਨਾਟਕ ਦੇ ਲਈ ਆਡੀਸ਼ਨ ਦੇਣ ਲਈ ਚਲੇ ਗਏ। ਉਹਨਾਂ ਨੇ ਅਜਮੇਰ ਸਿੰਘ ਔਲਖ ਦਾ ਲਿਖਿਆ ਅੰਨ੍ਹੇ ਨਿਸ਼ਾਨਚੀ ਨਾਟਕ ਆਪਣੇ 15 ਸਾਥੀਆਂ ਦੇ ਨਾਲ ਸਟੇਜ ਉੱਤੇ ਖੇਡਿਆ। ਦਰਅਸਲ ਦੋਸਤੋ, ਕਿਤਾਬ ਪੜ੍ਹਨ ਕਰਕੇ ਉਹਨਾਂ ਦਾ ਕੌਨਫੀਡੈਂਸ ਬਹੁਤ ਵੱਧ ਗਿਆ ਸੀ, ਜਿਸ ਕਰਕੇ ਉਹਨਾਂ ਦੀ ਇਸ ਨਾਟਕ ਲਈ ਸਿਲੈਕਸ਼ਨ ਹੋ ਸਕੀ। ਉਹ ਆਪ ਕਹਿੰਦੇ ਨੇ ਕਿ ਜੇ ਉਹ ਕਿਤਾਬਾਂ ਨਾ ਪੜ੍ਹਦੇ ਤਾਂ ਉਹਨਾਂ ਦੀ ਸਿਲੈਕਸ਼ਨ ਨਹੀਂ ਸੀ ਹੋਣੀ। ਕਿਤਾਬਾਂ ਨੇ ਉਹਨਾਂ ਨੂੰ ਬੋਲਣਾ ਸਿਖਾਇਆ ਤੇ ਉਹਨਾਂ ਨੂੰ ਇੱਕ ਨਵੀਂ ਆਵਾਜ਼ ਦਿੱਤੀ। ਇਸ ਤੋਂ ਬਾਅਦ ਦੋਸਤੋ, ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਲਗਾਤਾਰ ਨਾਟਕ ਕਰਨ ਲੱਗ ਪਏ। ਉਹ ਕਵਿਤਾ ਲਿਖਣ ਦੇ ਨਾਲ ਨਾਲ ਲੇਖ ਵੀ ਲਿਖਣ ਲੱਗ ਪਏ। ਇਸੇ ਦੌਰਾਨ ਉਹਨਾਂ ਨੇ ਆਪਣੀ ਕਲਮ ਨਾਲ ਇੱਕ ਕਿਤਾਬ ਲਿਖੀ, ਜੋ ਕਿ ਪ੍ਰਕਾਸ਼ਿਤ ਵੀ ਕੀਤੀ ਗਈ, ਜਿਸ ਦਾ ਨਾਂ ਸੀ ਸੱਚ ਸੁੱਚ ਤੇ ਸੁਪਨੇ। ਇਸ ਤੋਂ ਇਲਾਵਾ ਉਹਨਾਂ ਨੇ ਕਈ ਸਟੇਜ ਸ਼ੋਅ ਡਾਇਰੈਕਟ ਕੀਤੇ, ਜਿਨ੍ਹਾਂ ਵਿੱਚ ਅੱਲਾ ਅਫਸਰ, ਮਿੱਟੀ ਦਾ ਮੋਹ, ਲੋਹਾ ਕੱਤ, ਅੰਨ੍ਹੇ ਨਿਸ਼ਾਨਚੀ ਤੇ ਮਿਰਜ਼ਾ ਸਾਹਿਬਾਂ ਮੁੱਖ ਹਨ। ਦੋਸਤੋ, ਇਸ ਤੋਂ ਬਾਅਦ ਉਹਨਾਂ ਨੇ ਸੰਨ 2000 ਦੇ ਵਿੱਚ ਭਗਵੰਤ ਮਾਨ ਨਾਲ ਜੁਗਨੂ ਮਸਤ ਮਸਤ ਸ਼ੋਅ ਨਾਲ ਟੈਲੀਵਿਜ਼ਨ ਉੱਤੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਤੇ ਇਸ ਤੋਂ ਬਾਅਦ 2006 ਦੇ ਵਿੱਚ ਉਹਨਾਂ ਨੂੰ ਪੰਜਾਬੀ ਫਿਲਮ ਰੱਬ ਨੇ ਬਣਾਈਆਂ ਜੋੜੀਆਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਇਹ ਫਿਲਮ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਸੀ, ਜਿਸ ਰਾਹੀਂ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਅਰਦਾਸ ਕਰਾਂ, ਅਸੀਸ, ਕੇਸਰੀ, ਮੰਜੇ ਬਿਸਤਰੇ ਵਰਗੀਆਂ ਸੁਪਰ ਹਿੱਟ ਫਿਲਮਾਂ ਦੇ ਵਿੱਚ ਆਪਣਾ ਰੋਲ ਨਿਭਾਇਆ। ਦੋਸਤੋ, ਰਾਣਾ ਰਣਵੀਰ ਜੀ ਨੇ ਆਪਣੇ ਛੋਟੇ ਕੱਦ ਦੇ ਪ੍ਰਤੀ ਲੋਕਾਂ ਦੇ ਨੈਗੇਟਿਵ ਕਮੈਂਟਾਂ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ, ਸਗੋਂ ਨੈਗੇਟਿਵ ਕਮੈਂਟ ਕਰਨ ਵਾਲੇ ਲੋਕਾਂ ਨੂੰ ਜਵਾਬ ਆਪਣੇ ਕੰਮ ਨਾਲ ਦਿੱਤਾ। ਦੋਸਤੋ, ਤੁਸੀਂ ਵੀ ਲੋਕਾਂ ਦੀਆਂ ਗੱਲਾਂ ਨੂੰ ਨਾ ਸੁਣਦੇ ਹੋਏ ਆਪਣੇ ਕੰਮ ਨੂੰ ਖਿੱਚੀ ਚੱਲੋ, ਬਾਕੀ ਰੱਬ ਤੁਹਾਨੂੰ ਮੰਜ਼ਿਲ ਤੇ ਜ਼ਰੂਰ ਪਹੁੰਚਾਵੇਗਾ। ਦੋਸਤੋ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਣੀ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਦੋਸਤੋ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।